ਵਪਾਰ ਲਈ, ਉਹਨਾਂ ਦੇ ਲਈ ਜੋ ਮਾਈਨਿੰਗ ਹੋ ਰਹੀ ਹੈ, ਜਿੱਥੇ ਕਿ ਅੱਜ ਅਸੀਂ ਪਿੰਡ ਲੱਖਣ ਕਲਾਂ ਦੇ ਜ਼ਮੀਨ 'ਚ ਖੜੇ ਹਾਂ, ਜਿੱਥੇ ਕਿ ਇੱਥੇ ਇਹ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਨਜਾਇਜ਼ ਮਾਈਨਿੰਗ ਹੋ ਰਹੀ ਹੈ ਤੇ ਅਸੀਂ ਅੱਜ ਸਰਦਾਰ ਕਸ਼ਮੀਰ ਸਿੰਘ ਕਿਸਾਨ ਵਿੰਗ ਦੇ ਆਗੂ ਨਾਲ ਰੂਬਰੂ ਹੋ ਰਹੇ ਹਾਂ। ਸਤਿਕਾਰਯੋਗ ਕਸ਼ਮੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਸਤਿਕਾਰਯੋਗ ਕਿਸਾਨ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਲੱਖਣ ਕਲਾਂ ਦੇ ਵਿੱਚ ਜੋ ਹਾਈਵੇ ਸੜਕਾਂ ਬਣ ਰਹੀਆਂ ਹਨ, ਤਕਰੀਬਨ ਦੋ ਸਾਲ ਤੋਂ ਵੱਡੇ ਪੱਧਰ ਤੇ ਮਾਈਨਿੰਗ ਹੋ ਰਹੀ ਹੈ। ਅੱਠ ਨੌਂ ਫੁੱਟ ਤੋਂ ਲੈ ਕੇ ਅਠਾਰਾਂ ਫੁੱਟ ਤੱਕ, ਵੀਹ ਫੁੱਟ ਤੱਕ। ਜਿਹੜੇ ਭੋਏ ਮਾਫੀਆ ਇਹਨਾਂ ਜ਼ਮੀਨਾਂ ਪਹਿਲਾਂ ਖਰੀਦੀਆਂ, ਆਪ ਤਾਂ ਪਿੰਡ 'ਚ ਨਹੀਂ ਰਹਿੰਦੇ, ਬਾਹਰਾਂ ਸ਼ਹਿਰਾਂ ਸ਼ੂਰਾਂ 'ਚ ਰਹਿੰਦੇ ਨੇ। ਇਹਨਾਂ ਪਹਿਲਾਂ ਹੀ ਕੰਟਰੋਲ ਕਰਕੇ ਛੋਟੇ ਜ਼ਿਮੀਂਦਾਰਾਂ ਦੇ ਚਾਰ ਚੁਫੇਰ ਜਦੋਂ ਵੀਹ ਵੀਹ ਫੁੱਟ ਦੀ, ਅਠਾਰਾਂ ਫੁੱਟ ਦੀ ਖੱਡ ਦੀ ਖਾਈ ਪੁ- ਪੁੱਟੀ ਜਾਂਦੀ, ਉਹ 'ਚ ਹੇਠਾਂ ਡਿੱਗਦੀਆਂ, ਨਾ ਉਹਨਾਂ ਕੋਲ ਟਰੈਕਟਰ ਚੱਲਦੇ ਨੇ, ਦੁਖੀ ਹੋ ਕੇ ਉਹ ਵੀ ਦੇਈ ਜਾਂਦੇ ਨੇ। ਇਸ ਕਰਕੇ ਆਹ ਬੰਦੇ ਨੇ ਆਪਣੇ ਐਮ ਕੇ ਸੀ ਕੰਪਨੀ, ਅਸ਼ਵਨੀ ਕੁਮਾਰ ਇਹਦਾ ਵੱਡਾ ਜਨਰਲ ਮੈਨੇਜਰ ਹੈ, ਦੇਵਨਾਥ ਜਿਹੜਾ ਹੈ ਤੇ ਛੋਟਾ ਭੁੱਲਰ ਹੈ, ਤੇ ਇੱਕ ਬੰਦਾ ਇਹਨਾਂ ਹਮੀਰੇ ਤੋਂ ਲਿਆ, ਇਹਦਾ ਨਾਂ ਰਣਜੀਤ ਸਿੰਘ ਹੈ। ਦੇਵਨਾਥ ਤੇ ਰਣਜੀਤ ਸਿੰਘ ਇਹ ਦੱਸਦੇ ਨੇ ਵੀ ਛੋਟੇ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਕਿਵੇਂ ਲੈਣੀਆਂ। ਇਹ ਜਦੋਂ ਕਿਸੇ ਦੀ ਮਿੱਟੀ ਚੱਕੀ ਗਈ, ਇਹਨਾਂ ਦਾ ਤਾਂ ਮਤਲਬ ਨਹੀਂ ਆਉਣ ਦਾ। ਦੋ ਦੋ ਤਿੰਨ ਤਿੰਨ ਮਹੀਨੇ ਆਣ ਕੇ ਰਾਤ ਨੂੰ ਵੱਢੀ ਜਾਂਦੇ ਨੇ। ਆਉਣ ਦੇ ਹੜ੍ਹਾਂ ਵਾਲੀ ਜਿਹੜੀ ਵ- ਸਥਿਤੀ ਹੈ, ਸਾਡੇ ਪਿੰਡ ਦਾ ਤੇ ਇਹ ਹਾਲ ਹੋ ਗਿਆ। ਪੂਰਬ ਵਾਲੇ ਪਾਸੇ ਪਿੰਡ ਤੋਂ ਪੱਚੀ ਪੱਚੀ ਬੜੀ ਉਪਜਾਊ ਜ਼ਮੀਨ ਹੈ। ਮੇਰੇ ਕਿਸਾਨ ਵੀਰੋ, ਇੱਥੇ ਕੋਈ ਨਹੀਂ ਸੁਣਦਾ, ਪ੍ਰਸ਼ਾਸਨ ਸੁਣਨ ਨੂੰ ਤਿਆਰ ਨਹੀਂ ਔਰ ਦਬਾਅ ਪਾਉਂਦੇ ਨੇ। ਔਰ ਸਾਡੇ ਜਿੱਥੋਂ ਦੀ ਇਹ ਹਾਈ ਵੇਜ ਆਪਣੇ ਟਿੱਪਰ ਚੱਲਦੇ ਨੇ, ਕੋਈ ਸੌ ਕੁਇੰਟਲ ਹੋਵੇ, ਦੋ ਸੌ ਕੁਇੰਟਲ, ਇਹ ਹਜ਼ਾਰਾਂ ਮਣਾ ਇਹਨਾਂ ਤੇ ਵਜ਼ਨ ਪੈਂਦਾ ਹੈ। ਨੌ ਨੌ ਫੁੱਟ ਸੜਕਾਂ, ਇਹਨਾਂ ਨੂੰ ਤਾਂ ਇਹ ਕੱਚੇ ਰਸਤੇ ਕੀ ਕਰਦੇ ਨੇ, ਪਾਣੀ ਵਿੱਚ ਦੀ ਚੱਲ ਜਾਂਦੇ ਨੇ ਇਹ। ਤੇ ਇਸ ਕਰਕੇ ਸਾਡੀਆਂ ਤੇ ਕੋਠੀਆਂ ਜੇ ਸੰਤਾਲੀ ਸਾਨੂੰ ਦੁਬਾਰੇ ਇਹਨਾਂ ਲਿਆਤੀ ਤੇ ਪ- ਕੋਠੀਆਂ ਮਕਾਨ ਗਰੀਬਾਂ ਦੇ, ਔਰ ਜਿਹੜੇ ਭੋਏ ਮਾਫੀਆ ਵਾਲੇ ਨੇ ਉਹਨਾਂ ਦੀ ਜ਼ਮੀਨ ਵੀ ਪਿੱਛੋਂ ਕਦਰ ਪੱਧਰੀ ਵੀ ਹੇਠੋਂ ਵੀਹ ਫੁੱਟ ਵੱਢ ਕੇ ਕਰਦੇ ਨੇ ਤੇ ਉੱਤੇ ਮਿੱਟੀ ਵੀ ਚੰਗੀ ਪਾਉਂਦੇ ਨੇ। ਜਿਹੜੇ ਗਰੀਬ ਨੇ ਉਹਨਾਂ ਦੇ ਨਾ ਉਹ ਅ, ਪੱਧਰ ਹੋ ਰਹੀਆਂ, ਨਾ ਕੁਛ ਲੈਣਾ, ਉਹ ਦੁਖੀ ਹੋ ਕੇ ਵੀ ਸਾਡੀ ਤਾਂ ਜ਼ਮੀਨ ਗਈ ਕਿ ਗਈ। ਇਸ ਕਰਕੇ ਆਪਣਾ ਕਿਸਾਨ ਭਰਾਵੋ, ਅੱਠ ਤਰੀਕ ਨੂੰ ਫਿਰ ਸਾਡੀ ਅ, ਮੋਹਾਲੀ ਵਿੱਚ ਰੈਲੀ ਹੈ। ਮੈਂ ਸਾਰੇ ਕਿਸਾਨ ਵੀਰਾਂ ਨੂੰ ਆਪਣਾ ਬੇਨਤੀ ਕਰਦਾ, ਇਹਦੇ 'ਚ ਧਿਆਨ ਦਿਓ। ਵੱਡੇ ਲੀਡਰ, ਆਮ ਹੇਠਲਾ ਪੱਧਰ ਵਾਲਾ ਕੰਮ ਨਹੀਂ ਹੈ। ਔਰ ਸਾਡੇ ਪਿੰਡ ਦਾ ਔਰ ਇਲਾਕੇ ਦਾ ਬਹੁਤ ਬੁਰਾ ਹਾਲ ਜੇ, ਕੀ ਹੋਏਗਾ? ਮੈਂ ਪਿਛਲੀ ਗੱਲ ਦੱਸਦਾ, ਉੱਨੀ ਸੌ ਸੱਤਰ ਤੋਂ ਪਝੱਤਰ ਤੱਕ ਮੇਰਾ ਭਾਵੇਂ ਪਿੰਡ ਲੱਖਣ ਕਲਾਂ ਜ਼ਿਲ੍ਹਾ ਕਪੂਰਥਲੇ ਤੋਂ ਛੇ ਕਿਲੋਮੀਟਰ ਪਹਾੜ ਵਾਲੇ ਪਾਸੇ ਹੈ।
ਮੈਂ ਧਨੌਲੇ ਕਲਾਂ ਸਰਦਾਰ ਅਜਮੇਰ ਸਿੰਘ ਲੱਖੋਵਾਲ, ਸਰਦਾਰ ਬਲਬੀਰ ਸਿੰਘ ਰਾਜੇਵਾਲ, ਇਹਨਾਂ ਨੇ ਭਾਰਤੀ ਕਿਸਾਨ ਯੂਨੀਅਨ ਕਾਇਮ ਕੀਤੀ। ਘਰ ਘਰ ਤੋਂ ਬਜ਼ੁਰਗਾਂ ਨੂੰ ਸੱਦ ਕੇ ਬੜੇ ਪ੍ਰੇਮ ਨਾਲ, ਬੜੀ ਨਿਮਰਤਾ ਨਾਲ ਸੌ ਸੌ ਕਿਲੋਮੀਟਰ ਇਹਨਾਂ ਨੇ ਮੋਟਰਾਂ ਸਾਈਕਲਾਂ ਤੇ ਸਕੂਟਰਾਂ ਤੇ ਸਫ਼ਰ ਕਰਨਾ ਤੇ ਉਦੋਂ ਬਣਾਈ ਸੀ। ਜਿਹੜੀ ਅੱਜ ਹਾਲਾਤ ਹੈ, ਇਹ ਸਾਨੂੰ ਉਦੋਂ ਦੱਸਦੇ ਹੁੰਦੇ। ਮੈਂ ਧਨੌਲੇ ਜਦੋਂ ਆਉਂਦੇ ਹੁੰਦੇ ਸੀ ਗੁਰਦੁਆਰਾ ਰਾਮਸਰ, ਮੈਂ ਇਹਨਾਂ ਦੀ ਮੀਟਿੰਗ ਅਟੈਂਡ ਕਰਦਾ ਹੁੰਦਾ ਸੀ ਪਿੱਛੇ ਬੈਠ ਕੇ। ਭਾਵੇਂ ਮੇਰੀ ਉਮਰ ਛੋਟੀ ਸੀ, ਪਰ ਮੈਂ ਹਰ ਗੱਲ ਸੁਣਦਾ ਸੀ। ਜੋ ਇਹ ਕਹਿੰਦੇ ਸੀ ਉਹ ਹੋ ਗਿਆ।
ਸਰ, ਕੀ ਇਹ ਪੰਜਾਬ ਨੂੰ ਕੰਗਾਲ ਕਰਨ ਤੇ ਤੁਲੇ ਹੋਏ ਨੇ?
ਬਿਲਕੁਲ, ਇਹ ਸੋਚੀ ਸਮਝੀ ਸਾਜ਼ਿਸ਼ ਹੈ। ਇਹ ਜਿਹੜੀ ਅੱਜ ਕੇ ਅ, ਪ੍ਰੋਗਰਾਮ ਹੋ ਰਿਹਾ, ਸੌ ਦੋ ਸੌ ਸਾਲ ਪਿੱਛੇ ਦੀ, ਸੌ ਦੀ ਸੌ ਜਾਂ ਪੰਜਾਹ ਸਾਲ ਦੀ ਪਿੱਛੇ ਦੀ ਚੱਲ ਰਹੀ ਹੈ। ਦੂਸਰੀ ਗੱਲ ਇਹ ਹੈ ਵੀ ਇਸ ਜਿਹੜੀ ਪਲਾਟ ਤੇ ਮੈਂ ਖੜਾ ਰਿਹਾ ਹੋ- ਹੋ- ਹੋਇਆ ਵਾਂ, ਇਹ ਕੌਣ ਨੇ? ਮੀਣੇ ਕੁਮਾਰ ਸ਼ਰਮਾ, ਕਰਮਜੀਤ ਸ਼ਰਮਾ, ਪਿੰਡ ਰਾਈਆਂਵਾਲ ਬਿਸ਼ਨਪੁਰ, ਸੁਰਿੰਦਰ ਕੁਮਾਰ, ਮਲੂਕ ਚੰਦ ਧੀਰਪੁਰ, ਤੇ ਅਨ- ਆਨਾ ਪਿੰਡ ਅ, ਧੀਰਪੁਰ ਨਹੀਂ, ਸੁਰਿੰਦਰ ਕੁਮਾਰ, ਮਲੂਕ ਚੰਦ, ਪਿੰਡ ਮਨਾਰ।
ਮਨਾਰ।
ਇਹ ਹੁਣ ਦੇਖੋ, ਉਹਨਾਂ ਦੀ ਉਹ ਮਸ਼ੀਨ ਚੱਲ ਰਹੀ ਹੈ, ਦੇਖ ਲਓ, ਇਹ ਸਰਕਾਰੀ ਮਸ਼ੀਨ ਹੈ ਵੱਡੀ ਕੰਪਨੀ ਦੀ। ਤੇ ਸਾਡੇ ਕੋਠੀਆਂ ਜਿਹੜੀਆਂ ਨੇ ਲੱਖ ਕਰੋੜ ਕਰੋੜ ਰੁਪਈਆਂ ਦੀਆਂ ਬਣਾਈਆਂ ਔਰ ਮਿਹਨਤ ਮਜ਼ਦੂਰੀ ਕਰਕੇ, ਉਹ ਸਾਰੀਆਂ ਚੂਰੋ ਚੂਰ ਨੇ। ਜੋ ਦਰਿਆਵਾਂ ਦੇ ਵਹਿਣ ਸੀ ਉਹ ਖਤਮ ਹੋ ਗਏ। ਸਾਡੇ ਪਿੰਡ ਤੋਂ ਪੂਰਬ ਵੱਲ ਜਿਹੜੀ ਪੱਚੀ ਫੁੱਟ ਸਾਡੀ ਜ਼ਮੀਨ ਉੱਚੀ ਸੀ, ਬੜੀ ਉਪਜਾਊ ਸੀ, ਲਾਲ ਮਿੱਟੀ ਤੇ ਕਾਲੀ, ਉਹ ਪਿੰਡ ਸਾਡਾ ਉਦੋਂ ਪੱਚੀ ਫੁੱਟ ਨੀਵਾਂ ਹੈ। ਇਹ ਪਤਾ ਨਹੀਂ ਆਉਂਦੇ ਸਾਲ ਨੂੰ ਕੀ ਹੋਣਾ, ਕੀ ਨਹੀਂ ਹੋਣਾ। ਮੇਰੇ ਵੀਰੋ, ਇਸ ਵੱਲ ਧਿਆਨ ਦਿਓ।
ਸਰ, ਜਦੋਂ ਹੜ੍ਹ ਆਉਣਗੇ ਉਦੋਂ ਹਾਲਾਤ ਕਿਹੋ ਜਿਹੇ ਹੋਣਗੇ?
ਅੱਛਾ। ਹਾਂ। ਉਦੋਂ ਪਿੰਡਾਂ ਦੇ ਕੋਠੇ ਦੇ ਕੋਠੇ ਉੱਡਣਗੇ, ਹੇਠੋਂ ਅ- ਅਧੇੜੀ ਦੇਣਗੇ, ਜਿਵੇਂ ਦਰਿਆ, ਜਿਵੇਂ ਕਹਿੰਦੇ ਫਲਾਣੇ ਅ, ਹਿਮਾਚਲ 'ਚ ਫਲਾਣੀ ਕੋਠੀ ਐ ਰੁੜਦੀ ਏ, ਦੇਖਦੇ ਨਾ ਗੰਗਾ ਕਿਨਾਰੇ ਤੁਸੀਂ, ਉਸ ਤਰ੍ਹਾਂ ਹੋਊ ਸਾਡੇ ਪਿੰਡ ਦਾ ਹਾਲ। ਨੰਬਰ ਦੂਸਰੀ ਗੱਲ ਮੈਂ ਕਰਾਂ, ਮੈਂ ਜ਼ਿਆਦਾ ਆਪਣੇ ਕਿਸਾਨ ਭਰਾਵੋ, ਜੇ ਤੁਸੀਂ ਭਾਰਤੀ ਕਿਸਾਨ ਯੂਨੀਅਨ ਕਾਇਮ ਕੀਤੀ ਤੇ ਰਾਮਲੀਲਾ ਗਰਾਊਂਡ ਦੇ ਵਿੱਚ ਮਾਰਚ ਦੇ ਮਹੀਨੇ ਸਾਰਿਆਂ ਸਟੇਟਾਂ ਤੋਂ ਕਿਸਾਨ ਵੀਰ ਆਏ ਤੇ ਉਹਨਾਂ ਆਪਣਾ ਦੁੱਖ ਦਰਦ ਉੱਥੇ ਵੰਡਾਇਆ, ਤੇ ਤੁਹਾਡੀ ਕਾਨਫਰੰਸ ਸੀ ਸੰਯੁਕਤ ਕਿਸਾਨ ਮੋਰਚੇ ਦੀ, ਜਿਹਦੇ ਵਿੱਚ ਅ, ਲੱਖੋਵਾਲ, ਰਾਜੇਵਾਲ, ਅ, ਆਪਣਾ ਦਰਸ਼ਨਪਾਲ, ਹੋਰ ਸਾਰੀਆਂ ਕਿਸਾਨ ਜਥੇਬੰਦੀਆਂ, ਅ, ਉਮਰਾਹਾ ਜੀ, ਜੋਗਿੰਦਰ ਸਿੰਘ ਟਿਕੈਤ ਯੂਪੀ ਤੋਂ, ਔਰ ਇਹਨਾਂ ਨੇ ਅਗਵਾਈ ਕੀਤੀ ਜੋ ਜਿਹਦੇ ਪਤਾ ਨਹੀਂ ਕਿੰਨੇ ਲੱਖ ਦਾ ਇਕੱਠ ਸੀ। ਔਰ ਉਹ ਸਾਰੀ ਦੁਨੀਆ ਦੇ, ਭਾਵੇਂ ਮੀਡੀਆ ਨੇ ਸਾਡਾ ਨਹੀਂ ਉਹ ਤਾਂ ਗੱਲ ਕੀਤੀ, ਪਰ ਸਾਰੀ ਦੁਨੀਆ 'ਚ ਉਹ ਗੱਲ ਤੁਹਾਡੀ ਗਈ। ਇਸ ਕਰਕੇ ਹੁਣ ਵੀ ਇਸ ਪਾਸੇ ਧਿਆਨ ਦਿਓ, ਜਿਹੜਾ ਤੁਸੀਂ ਕਹਿੰਦੇ ਸੀ ਉਹ ਹੋ ਰਿਹਾ ਹੈ। ਸਾਡੇ ਪਿੰਡ ਦਾ ਬਹੁਤ ਬੁਰਾ ਹਾਲ ਜੇ ਦੇਖੋ, ਗਰੀਬ ਕਿਸਾਨਾਂ ਦਾ ਬਹੁਤ ਬੁਰਾ- ਨਾ ਉਹਨਾਂ ਨੂੰ ਜ਼ਮੀਨਾਂ ਦੇਣੀਆਂ ਪੈਂਦੀਆਂ, ਕਰਾਈਆਂ ਉਹਨਾਂ ਕੋਲ ਜਾਣੀਆਂ ਨੇ। ਇੱਧਰ ਆ ਜਾਓ ਭਾਜੀ ਪਿੱਛੇ।
ਪਰ ਸਰ, ਪ੍ਰਸ਼ਾਸਨ ਤੋਂ ਕੀ, ਆਖਰੀ ਸਵਾਲ ਹੈ, ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਪ੍ਰਸ਼ਾਸਨ ਜਿਹੜਾ, ਪ੍ਰਸ਼ਾਸਨ ਕੋਈ ਨਹੀਂ ਸਾਡੀ ਸੁਣ ਰਿਹਾ, ਕੋਈ ਸੁਣ ਨਹੀਂ ਰਿਹਾ, ਨਾ ਸੁਣਨੀ ਹੈ। ਸਰਕਾਰਾਂ ਇਧਰੋਂ ਵੀ ਤੇ ਉੱਧਰੋਂ ਸਾਰੀਆਂ ਖਿਲਾਫ ਨੇ, ਸਾਡੀ ਕੋਈ ਨਹੀਂ ਸੁਣਦਾ।
ਆਖਰੀ ਕੀ ਹਾਲਾਤ ਹੋਣਗੇ?
ਹਾਲਾਤ ਹਾਲਾਤ ਸਾਰਾ ਜਿਹੜਾ ਉਜਾੜਾ ਹੋ ਜਾਊਗਾ। ਆਪਣੇ ਜਿਹੜੀਆਂ ਕਹਿੰਦੇ ਜ਼ਮੀਨਾਂ ਕੋਆਪਰੇਟ ਘਰਾਣਿਆਂ ਨੂੰ ਦੇਣੀਆਂ ਨੇ, ਉਹ ਆਪੇ ਆਪ ਤੁਰ ਜਾਣਗੀਆਂ। ਮਸ਼ੀਨਾਂ ਉਹਨਾਂ ਕੋਲ ਹੈਗੀਆਂ ਨੇ, ਅਸੀਂ ਕੀ ਕਰਨਾ ਹੈ? ਸਾਡੇ ਤੇ ਸਾਨੂੰ ਤਾਂ ਹੁਣ ਵੀ ਕਹਿੰਦੇ ਨੇ ਵਿਦੇਸ਼ੀ ਨੇ ਇਹ। ਜੇ ਕਿਸਾਨ ਉੱਥੇ ਧਰਨਾ ਲਾਉਂਦੇ ਨੇ, ਕੁਝ ਕਹਿੰਦੇ ਨਹੀਂ, ਤੇ ਉਹਨਾਂ ਨੂੰ ਵੀ ਅੱਤਵਾਦੀ ਤੇ ਵੱਖਵਾਦੀ ਕਹਿੰਦੇ ਨੇ, ਕਹਿੰਦੇ ਨੇ ਕਿ ਨਹੀਂ? ਤੇ ਅ, ਦੂਸਰਾ ਇਹ ਇਹੀ ਹੈ, ਜਿਵੇਂ ਗੁਰੂ ਪੰਜਵੇਂ ਪਾਤਸ਼ਾਹ ਨੇ ਕਿਹਾ, ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਣ ਛਾਰੀ, ਇਸ ਆਗੈ ਕੋ ਨਾ ਟਿਕੇ ਵਿਕਾਰੀ, ਗੁਰ ਪੂਰੇ ਇਹ ਗੱਲ ਸਾਰੀ। ਇਸ ਸਿਧਾਂਤ ਤੇ ਕਿਸਾਨ ਵੀਰ ਬਾਬੇ ਨਾਨਕ, ਜੋ ਕਿਸਾਨਾਂ ਦਾ ਮਸੀਹਾ ਸੀ, ਕਿਸਾਨਾਂ ਦਾ ਰਹਿਬਰ ਸੀ, ਦੁਨੀਆ ਸ- ਉਹਨੂੰ ਆਪਣੇ ਪੂਜਦੀ ਹੈ ਸਾਰੀ, ਸਾਰੇ ਆਪਣੇ ਧਰਮ ਤੇ। ਉਹਨੇ ਖੇਤੀ ਤੇ ਕਿਸਾਨਾਂ ਨੂੰ ਕਿਹਾ ਸੀ ਵੀ ਕਿਸਾਨ ਦਾ ਧੰਦਾ ਲਾਹੇਵੰਦ ਹੈ ਤੇ ਜਿਹੜਾ ਵਪਾਰ ਹੈ ਉਹ ਮੱਧਮ ਹੈ, ਪਰ ਅੱਜ ਵਪਾਰ ਉੱਚਾ ਹੈ। ਕਿਸਾਨ ਭੁੱਖ ਭੁੱਖਾ ਨਾ ਭਾਵੇਂ ਕੋਈ ਸੌ ਕਿੱਲਾ, ਭਾਵੇਂ ਦੋ ਕਿੱਲੇ। ਔਰ ਇੱਥੇ ਮਾੜੇ ਕਿਸਾਨਾਂ ਦੀ ਕੋਈ ਜ਼ਮੀਨ ਵੀ ਨਹੀਂ ਕਰਾਉਂਦਾ, ਉਹ ਵਾਹੀ ਵੀ ਨਹੀਂ ਜਾਣੀ। ਪੈਸੇ ਇਹਨਾਂ ਨੂੰ ਰੱਜ ਕੇ ਦਿੰਦੇ ਨੇ, ਉਹਨਾਂ ਨੂੰ ਮਿੱਟੀ ਦੇ ਵੀ ਨਹੀਂ ਓਨੇ ਕੀ ਦਿੰਦੇ ਨੇ।
ਸਰ, ਇੱਕ ਗੱਲ ਕਰਦੇ ਆਪਾਂ ਵੀ ਪੰਜਾਬ ਪੰਜਾਬ ਦਾ ਬਾਸ਼ਿੰਦਾ ਬਾਹਰ ਸਟੇਟਾਂ 'ਚ ਪੈਲੀ ਨਹੀਂ ਲੈ ਸਕਦਾ ਤੇ ਬਾਹਰਲੀਆਂ ਸਟੇਟਾਂ ਦੇ ਪ- ਆਣ ਕੇ ਇੱਥੇ ਪੈਲੀ ਖਰੀਦਦੇ, ਇਹ ਕਿਉਂ ਵਿਤਕਰਾ ਸਾਡਾ?
ਇਹ ਵਿਤਕਰਾ ਸੈਂਟਰ ਦਾ, ਜਿਹੜਾ ਇੱਥੇ ਸੂਬਾ ਬਣਾਉਂਦੇ ਨੇ, ਉਹਨੂੰ ਬਣਾਉਂਦੇ ਹੀ ਉਹਨੂੰ ਨੇ, ਭਾਵੇਂ ਅਸੀਂ ਉਹਨੂੰ ਸਾਡਾ ਹੀ ਬੰਦਾ ਹੋਵੇ, ਜੇ ਉਹਨਾਂ ਦੇ ਆਖੇ ਚੱਲੂਗਾ ਉਹ ਫਿਰ ਸਾਡੇ ਮੁਨਕਰ ਹੋ ਜਾਂਦਾ, ਉਹਨਾਂ ਦਾ ਬਣ ਜਾਂਦਾ।
ਹੂੰ ਹੂੰ
ਇਸ ਕਰਕੇ ਸਾਡੇ ਪੰਜਾਬ ਦੇ ਅਸੀਂ ਨਹੀਂ ਜੇ ਨਾ ਹਿਮਾਚਲ ਚ ਨਾ ਰਾਜਸਥਾਨ ਚ ਵੀ ਲੈ ਸਕਦੇ, ਹੋਰ ਸਟੇਟਾਂ 'ਚ ਵੀ ਨਹੀਂ ਲੈ ਸਕਦੇ। ਅਸੀਂ ਯੂਪੀ ਆਬਾਦ ਕੀਤੀ, ਅਸੀਂ ਜੰਗਲ ਆਬਾਦ ਕੀਤੇ, ਅਸੀਂ ਗੁਜਰਾਤ ਆਬਾਦ ਕੀਤੀ, ਠੀਕ ਹੈ ਗੱਲ। ਉੱਥੇ ਅੱਜ ਆਬਾਦ ਕੀਤੇ ਤਾਂ ਸਾਡਾ ਉਜਾੜਾ। ਇਸ ਕਰਕੇ ਅਸੀਂ ਸਾਡੇ ਪੁਰਖੇ ਜਿਨ੍ਹਾਂ ਨੇ ਦੁਨੀਆ ਦੇ ਲੋਹਾ ਸਭ ਜਿਹੜਾ ਜਿਨ੍ਹਾਂ ਕੌਮਾਂ ਦਾ ਲੋਹਾ ਮੰਨਦੀ ਸੀ, ਉਹਨਾਂ ਦੇ ਦੋ ਸਟੇਟਾਂ ਭਾਰਤ ਵਰਸ਼ ਨੂੰ ਦਿੱਤੀਆਂ, ਪਸ਼ਾਵਰ ਤੇ ਕਸ਼ਮੀਰ, ਤੇ ਇਹ ਦੇਸ਼ ਸਾਡਾ ਮਾਣ ਕਰ ਰਿਹਾ ਹੈ ਸਾਡੇ ਬਜ਼ੁਰਗਾਂ ਨੇ।
ਇਹ ਸਨ ਸਾਡੇ ਨਾਲ ਸਰਦਾਰ ਕਸ਼ਮੀਰ ਸਿੰਘ ਕਿਸਾਨ ਆਗੂ, ਜਿਨ੍ਹਾਂ ਨੇ ਆਪਣਾ ਦਰਦ ਬਿਆਨ ਕੀਤਾ ਕਿਸਾਨਾਂ ਦਾ ਤੇ ਪੰਜਾਬ ਦੇ ਕਿਸਾਨ ਦੇ ਹਾਲਾਤ ਦਿਨੋਂ ਦਿਨ ਵੱਧ ਤੋਂ ਬਦਤਰ ਹੋਏ ਜਾ ਰਹੇ। ਮੈਂ ਗੁਰਦੇਵ ਸਿੰਘ ਭੱਟੀ, ਕਪੂਰਥਲਾ, ਅਮੇਜ਼ਿੰਗ ਟੀਵੀ ਯੂਐਸ।